ਬੱਚੋ, ਅਵਲ ਅਕੈਡਮੀ ਵਿੱਚ ਤੁਹਾਡਾ ਇੱਕ ਵਾਰੀ ਫੇਰ ਤੋਂ ਨਿੱਘਾ ਸਵਾਗਤ ਹੈ। ਅੱਜ ਦੇ ਵੀਡੀਓ 'ਚ ਆਪਾਂ ਕਰਨ ਜਾ ਰਹੇ ਹਾਂ ਜੀ ਜਨਰਲ ਸਾਇੰਸ Part 2। Part 1 ਤੁਸੀਂ ਪਹਿਲਾਂ ਦੇਖ ਚੁੱਕੇ ਹੋ, ਅੱਜ ਆਪਾਂ ਕਰਾਂਗੇ ਭਾਗ 2। ਇਹ ਜੋ ਹੈ ਜਨਰਲ ਸਾਇੰਸ ਤੁਹਾਡੀ NCERT class 6 to 12 ਦੇ ਉੱਪਰ ਬੇਸਡ ਹੈ ਔਰ ਜਾਂ ਇਹ ਜੋ ਹੈ ਸ਼ਾਰਟ ਨੋਟਸ ਹਨ ਜੋ ਕਿ ਤੁਹਾਡੇ SSC, PCS, UPSC ਔਰ ਅਦਰ ਪ੍ਰੀਲਿਮਿਨਰੀ ਐਗਜ਼ਾਮਸ ਲਈ ਕੰਮ ਆਉਣਗੇ। ਠੀਕ ਹੈ, ਇਹ ਚੈਪਟਰ ਜੋ ਹੈ ਆਪਣਾ ਉਹੀ ਨੰਬਰ 1 ਚੱਲ ਰਿਹਾ ਹੈ, ਤਾਰੇ ਅਤੇ ਸੂਰਜ ਮੰਡਲ ਯਾਨੀ Stars and Solar System. ਠੀਕ ਹੈ, ਚਲੋ ਜੀ ਕਰਦੇ ਹਾਂ ਸਟਾਰਟ। ਤਾਂ ਬੱਚੋ, ਹੁਣ ਤੱਕ ਆਪਾਂ ਨੇ ਚੰਦਰਮਾ ਅਤੇ ਹੋਰ ਆਕਾਸ਼ੀय ਪਿੰਡਾਂ ਬਾਰੇ ਪੜ੍ਹਿਆ। ਹੁਣ ਆਪਾਂ ਕਰਾਂਗੇ ਜੀ ਸੂਰਜ ਮੰਡਲ ਯਾਨੀ ਦਾ Solar System. Solar System ਕਰਾਂਗੇ ਕਿ ਆਪਾਂ ਨੂੰ ਪਤਾ ਹੈ ਜੋ ਸੂਰਜ ਹੈ ਯਾਨੀ ਸਨ, ਜਿਹਨੂੰ ਆਪਾਂ ਇੰਗਲਿਸ਼ ਵਿੱਚ ਕਹਿ ਦਿੰਦੇ ਹਾਂ, ਪਤਾ ਉਹਦੇ ਨਾਲ ਸਾਰੇ ਆਕਾਸ਼ੀ ਪਿੰਡ ਜਿਨ੍ਹਾਂ ਨੂੰ ਆਪਾਂ ਸੈਲੈਸਟੀਅਲ ਬਾਡੀਜ਼ ਵੀ ਕਹਿ ਦਿੰਦੇ ਹਾਂ, ਜੋ ਉਸਦੇ ਆਲੇ ਦੁਆਲੇ ਘੁੰਮਦੇ ਹਨ, ਇਹ ਸਾਰੇ ਮਿਲ ਕੇ ਕਿਆ ਬਣਾਉਂਦੇ ਹਨ ਜੀ? Solar System. ਠੀਕ ਹੈ, ਇਹਨਾਂ ਵਿੱਚ ਗ੍ਰਹਿ ਵੀ ਆ ਜਾਂਦੇ ਨੇ ਯਾਨੀ ਪਲੈਨਟਸ, ਧੂਮਕੇਤੂ, ਕੋਮੈਟਸ, ਐਸਟੇਰੋਇਡਸ ਯਾਨੀ ਐਸਟੇਰੋਇਡਸ ਆ ਜਾਂਦੇ ਨੇ, ਉਲਕਾਵਾਂ ਯਾਨੀ ਮਿਟਿਓਰਸ ਆ ਜਾਂਦੇ ਨੇ। ਬਹੁਤ ਸਾਰੇ ਪਿੰਡ ਸ਼ਾਮਲ ਹਨ। ਸੂਰਜ ਅਤੇ ਇਹਨਾਂ ਪਿੰਡਾਂ ਦਰਮਿਆਨ ਜੋ ਇੱਕ ਚੀਜ਼, ਤਾਕਤਵਰ ਚੀਜ਼ ਕੰਮ ਕਰਦੀ ਹੈ, ਉਹ ਹੈ ਜੀ ਗ੍ਰੈਵਿਟੇਸ਼ਨਲ ਫੋਰਸ ਜਾਂ ਗ੍ਰੈਵਿਟੇਸ਼ਨਲ ਅਟਰੈਕਸ਼ਨ, ਜਿਹਨੂੰ ਆਪਾਂ ਗੁਰੁਤਵਾਕਰਸ਼ਣ ਬਲ ਵੀ ਕਹਿ ਦਿੰਦੇ ਹਾਂ। ਠੀਕ ਹੈ, ਇਹ ਸਾਰੇ ਜੋ ਪਿੰਡ ਹਨ ਉਹ ਸੂਰਜ ਦੇ ਆਲੇ ਦੁਆਲੇ ਇੱਕ ਸ਼ਕਤੀ ਨਾਲ ਬੰਧੇ ਹੋਏ ਨੇ ਇਸ ਤਰ੍ਹਾਂ, ਉਹਨੂੰ ਆਪਾਂ ਕਹਿ ਦਿੰਦੇ ਹਾਂ ਜੀ ਗ੍ਰੈਵਿਟੇਸ਼ਨਲ ਅਟਰੈਕਸ਼ਨ ਜਾਂ ਗ੍ਰੈਵਿਟੇਸ਼ਨਲ ਫੋਰਸ। ਠੀਕ ਹੈ, ਗ੍ਰੈਵਿਟੇਸ਼ਨਲ ਫੋਰਸ। ਹੁਣ ਜੋ ਆਪਣੀ ਧਰਤੀ ਹੈ, ਜਿਹਨੂੰ ਆਪਾਂ ਪ੍ਰਿਥਵੀ ਵੀ ਕਹਿ ਦਿੰਦੇ ਹਾਂ, ਇਹ ਵੀ ਸੂਰਜ ਦੇ ਆਲੇ ਦੁਆਲੇ ਘੁੰਮਦੀ ਹੈ ਔਰ ਇਹ ਵੀ ਇਸ ਕਾਰਨ Solar System ਜਾਂ ਸੂਰਜ ਮੰਡਲ ਦੀ ਇੱਕ ਮਹੱਤਵਪੂਰਨ ਮੈਂਬਰ ਹੈ। ਧਰਤੀ ਜੋ ਹੈ ਇਹ ਸੂਰਜ ਦਾ ਇੱਕ ਗ੍ਰਹਿ ਹੈ ਯਾਨੀ ਪਲੈਨਟ ਹੈ ਔਰ ਇਹ ਸੂਰਜ ਦੇ ਆਲੇ ਦੁਆਲੇ ਜਿਹੜੇ ਹੋਰ 7 ਗ੍ਰਹਿ ਘੁੰਮਦੇ ਹਨ ਉਹਨਾਂ ਦੇ ਨਾਲ ਇਹ ਵੀ ਘੁੰਮਦੀ ਹੈ। ਠੀਕ ਹੈ, ਤਾਂ ਇਹਨਾਂ ਜੋ ਆਰਡਰ ਆਫ ਡਿਸਟੈਂਸ ਯਾਨੀ ਦੂਰੀ ਦੇ ਕ੍ਰਮ ਦੇ ਅਨੁਸਾਰ ਇਹ 8 ਗ੍ਰਹਿ ਹਨ। ਸਭ ਤੋਂ ਪਹਿਲਾ ਹੋ ਗਿਆ ਬੁੱਧ, ਜਿਹਨੂੰ ਆਪਾਂ ਇੰਗਲਿਸ਼ 'ਚ ਕਹਿ ਦਿੰਦੇ ਹਾਂ ਮਰਕਰੀ। ਦੂਜਾ ਹੋ ਗਿਆ ਜੀ ਸ਼ੁੱਕਰ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਵੀਨਸ। ਤੀਜਾ ਹੋ ਗਿਆ ਆਪਣੀ ਧਰਤੀ, ਜਿਹਨੂੰ ਆਪਾਂ ਅਰਥ ਕਹਿ ਦਿੰਦੇ ਹਾਂ। ਚੌਥਾ ਹੋ ਗਿਆ ਜੀ ਮੰਗਲ, ਜਿਹਨੂੰ ਆਪਾਂ ਮਾਰਸ ਕਹਿ ਦਿੰਦੇ ਹਾਂ। ਪੰਜਵਾਂ ਹੋ ਗਿਆ ਜੀ ਬ੍ਰਹਸਪਤੀ, ਜਿਹਨੂੰ ਆਪਾਂ ਜੁਪੀਟਰ ਕਹਿ ਦਿੰਦੇ ਹਾਂ। ਛੇਵਾਂ ਹੋ ਗਿਆ ਜੀ ਸ਼ਨੀ, ਸੁੰਦਰ ਗ੍ਰਹਿ ਹੈ, ਜਿਹਨੂੰ ਆਪਾਂ ਸੈਟਰਨ ਕਹਿ ਦਿੰਦੇ ਹਾਂ। ਸੱਤਵਾਂ ਹੋ ਗਿਆ ਯੂਰੇਨਸ ਔਰ ਅੱਠਵਾਂ ਹੋ ਗਿਆ ਜੀ ਨੈਪਚੂਨ। ਠੀਕ ਹੈ ਜੀ, ਇਹ ਹੋ ਗਿਆ ਗ੍ਰਹਿਾਂ ਦਾ ਵਿਵਰਣ। ਅੱਗੇ ਚਲੋ ਨੈਕਸਟ। ਤਾਂ ਸੂਰਜ ਯਾਨੀ ਸਨ ਦਾ ਜੋ ਸਭ ਤੋਂ ਨੇੜਲਾ ਤਾਰਾ ਹੈ ਉਹ ਨਾ ਸੌਰੀ, ਜੋ ਸੂਰਜ ਹੈ ਉਹ ਧਰਤੀ ਦੇ ਸਭ ਤੋਂ ਨੇੜਲਾ ਤਾਰਾ ਹੈ, ਨੀਅਰੈਸਟ ਸਟਾਰ ਹੈ। ਇਹ ਲਗਾਤਾਰ ਬਹੁਤ ਵੱਡੀ ਮਾਤਰਾ ਵਿੱਚ ਜੋ ਤਾਪ ਯਾਨੀ ਹੀਟ ਜਾਂ ਰੋਸ਼ਨੀ ਅਤੇ ਰੋਸ਼ਨੀ ਲਾਈਟ ਕੱਢਦਾ ਰਹਿੰਦਾ ਹੈ ਆਪਣੇ ਵਿੱਚੋਂ, ਤੇ ਧਰਤੀ ਤੇ ਮੌਜੂਦ ਜੋ ਲਗਭਗ ਸਾਰੀ ਜੋ ਐਨਰਜੀ ਜਾਂ ਊਰਜਾ ਦਾ ਸਰੋਤ ਜੋ ਹੈ ਸੂਰਜ ਹੀ ਹੈ। ਠੀਕ ਹੈ, ਤਾਂ ਨਾ ਸਿਰਫ ਧਰਤੀ, ਇਹ ਆਪਣੇ ਆਲੇ ਦੁਆਲੇ ਸਾਰੇ ਗ੍ਰਹਿਾਂ ਲਈ ਤਾਪ ਅਤੇ ਰੋਸ਼ਨੀ ਦਾ ਇੱਕ ਮੁੱਖ ਸਰੋਤ ਹੈ। ਠੀਕ ਹੈ, ਹੁਣ ਆਪਾਂ ਅਗਰ ਗ੍ਰਹਿ ਯਾਨੀ ਪਲੈਨਟਸ, ਤਾਰੇ ਯਾਨੀ ਸਟਾਰ ਵਿੱਚ ਫਰਕ ਕੱਢਣਾ ਚਾਹੀਏ ਕਰਨਾ ਚਾਹੁੰਦੇ ਹਾਂ, ਤਾਂ ਇਸ ਦਾ ਸਭ ਤੋਂ ਆਸਾਨ ਤਰੀਕਾ ਹੈ ਕਿ ਤਾਰੇ ਆਪਾਂ ਨੂੰ ਜੋ ਹੈ ਆਸਮਾਨ ਵਿੱਚ ਟਿਮਟਿਮਾਉਂਦੇ ਹੋਏ ਨਜ਼ਰ ਆਉਂਦੇ ਹਨ, ਟਵਿੰਕਲਿੰਗ ਕਰਦੇ ਹੋਏ ਨਜ਼ਰ ਆਉਂਦੇ ਹਨ, ਜਦ ਕਿ ਗ੍ਰਹਿ ਜੋ ਹਨ ਉਹ ਟਿਮਟਿਮਾਉਂਦੇ ਨਹੀਂ ਸਨ। ਇਹਨਾਂ ਤੋਂ ਇਲਾਵਾ ਤਾਰਿਆਂ ਜੋ ਗ੍ਰਹਿ ਨੇ, ਗ੍ਰਹਿ ਜੋ ਹੈ ਤਾਰਿਆਂ ਦੇ ਸੰਦਰਭ ਵਿੱਚ ਆਪਣੀ ਸਥਿਤੀ ਯਾਨੀ ਪੋਜੀਸ਼ਨ ਨੂੰ ਬਦਲਦੇ ਰਹਿੰਦੇ ਹਨ। ਠੀਕ ਹੈ, ਇਹ ਗ੍ਰਹਿ ਇੱਕ ਨਿਸ਼ਚਿਤ ਰਸਤੇ ਯਾਨੀ ਇੱਕ ਡੈਫੀਨੇਟ ਪਾਥ ਵਿੱਚ ਘੁੰਮਦੇ ਹਨ ਸੂਰਜ ਦੇ ਆਲੇ ਦੁਆਲੇ, ਤੇ ਇਹ ਜੋ ਡੈਫੀਨੇਟ ਪਾਥ ਹੋ ਗਿਆ ਜਾਂ ਜੋ ਰਸਤਾ ਹੋ ਗਿਆ, ਇਹਨੂੰ ਆਪਾਂ ਕਹਿ ਦਿੰਦੇ ਹਾਂ ਜੀ ਔਰਬਿਟ ਜਾਂ ਕੱਖਿਆ ਕਹਿ ਦਿੰਦੇ ਹਾਂ ਪੰਜਾਬੀ ਵਿੱਚ, ਜਾਂ ਕਕਸ਼ਾ ਹਿੰਦੀ ਵਿੱਚ ਕਹਿ ਦਿੰਦੇ ਹਾਂ। ਠੀਕ ਹੈ, ਕਿਸੇ ਵੀ ਗ੍ਰਹਿ ਨੂੰ ਇੱਕ ਚੱਕਰ ਪੂਰਾ ਕਰਨ ਵਿੱਚ ਲੱਗਣ ਵਾਲੇ ਸਮੇਂ ਨੂੰ ਉਸਦੀ ਪਰਿਕਰਮਾ ਅਵਧੀ ਕਿਹਾ ਜਾਂਦਾ ਹੈ ਜਾਂ ਪੀਰੀਅਡ ਆਫ ਰੈਵੋਲੂਸ਼ਨ ਆਪਾਂ ਕਹਿ ਦਿੰਦੇ ਹਾਂ ਜਿਹਦੇ ਔਰ ਹਿੰਦੀ ਵਿੱਚ ਕਹਿ ਦਿੰਦੇ ਹਾਂ ਜੀ ਆਵਰਤ ਕਾਲ। ਠੀਕ ਹੈ, ਜਿਵੇਂ ਜਿਵੇਂ ਗ੍ਰਹਿ ਦੀ ਸੂਰਜ ਤੋਂ ਦੂਰੀ ਵੱਧਦੀ ਜਾਂਦੀ ਹੈ, ਉਸਦੀ ਪਰਿਕਰਮਾ ਯਾਨੀ ਪਰਿਕਰਮਾ ਅਵਧੀ ਮਤਲਬ ਪੀਰੀਅਡ ਆਫ ਰੈਵੋਲੂਸ਼ਨ, ਘੂਰਨਣ ਕਾਲ ਉਹਦਾ ਜੋ ਹੈ ਉਹ ਵੀ ਵੱਧਦਾ ਜਾਂਦਾ ਹੈ।
ਤਾਂ ਇਹ ਜੋ ਗ੍ਰਹਿ ਸੂਰਜ ਦੇ ਆਲੇ ਦੁਆਲੇ ਤਾਂ ਘੁੰਮਦੇ ਹੀ ਹਨ, ਪਰ ਇਹ ਆਪਣੀ ਧੁਰੀ ਯਾਨੀ ਐਕਸਿਸ ਤੇ ਵੀ ਲੱਟੂ ਵਾਂਗੂ ਘੁੰਮਦੇ ਹਨ। ਠੀਕ ਹੈ, ਇਸ ਤਰ੍ਹਾਂ ਇਹ ਜਿਵੇਂ ਕਿ ਲੱਟੂ ਹੋ ਗਿਆ, ਇਹ ਇਸ ਤਰ੍ਹਾਂ ਜੋ ਹੈ ਆਪਣੀ ਧੁਰੀ ਤੇ ਵੀ ਘੁੰਮਦੇ ਰਹਿੰਦੇ ਹਨ। ਤਾਂ ਇਸ ਜੋ ਘੁੰਮਣ ਅਵਧੀ ਹੋ ਗਈ, ਜੋ ਇੱਕ ਅਵਧੀ 'ਚ ਜੋ ਰੋਟੇਸ਼ਨ ਕਰਦੇ ਹਨ, ਉਹਨੂੰ ਆਪਾਂ ਕਹਿ ਦਿੰਦੇ ਹਾਂ ਜੀ ਘੁੰਮਣ ਅਵਧੀ ਜਾਂ ਪੀਰੀਅਡ ਆਫ ਰੋਟੇਸ਼ਨ। ਠੀਕ ਹੈ, ਤਾਂ ਕੁਝ ਗ੍ਰਹਿਾਂ ਦੇ ਆਲੇ ਦੁਆਲੇ ਉਪਗ੍ਰਹਿ ਜਾਂ ਉਹਦੇ ਸੈਟੇਲਾਈਟਸ ਜਾਂ ਉਹਨਾਂ ਨੂੰ ਚੰਦਰਮਾ ਵੀ ਕਹਿ ਦਿੰਦੇ ਹਨ, ਉਹ ਵੀ ਘੁੰਮਦੇ ਰਹਿੰਦੇ ਹਨ। ਕੋਈ ਵੀ ਆਕਾਸ਼ੀ ਪਿੰਡ ਜੋ ਕਿਸੇ ਹੋਰ ਆਕਾਸ਼ੀ ਪਿੰਡ ਦੇ ਆਲੇ ਦੁਆਲੇ ਘੁੰਮਦਾ ਹੈ, ਉਸ ਨੂੰ ਉਸ ਦਾ ਆਪਾਂ ਉਪਗ੍ਰਹਿ ਕਹਿ ਦਿੰਦੇ ਹਾਂ ਜਾਂ ਸੈਟੇਲਾਈਟ ਕਹਿ ਦਿੰਦੇ ਹਾਂ। ਠੀਕ ਹੈ, ਕਹਿੰਦੇ ਹਾਂ। ਧਰਤੀ ਨੂੰ ਸੂਰਜ ਦਾ ਉਪਗ੍ਰਹਿ ਕਿਹਾ ਜਾਂਦਾ ਹੈ। ਹਾਲਾਂਕਿ ਆਮ ਤੌਰ ਤੇ ਅਸੀਂ ਇਸ ਨੂੰ ਸੂਰਜ ਦਾ ਗ੍ਰਹਿ ਕਹਿੰਦੇ ਹਾਂ, ਪਰ ਇਹ ਆਲੇ ਦੁਆਲੇ ਘੁੰਮਦੀ ਹੈ ਤਾਂ ਉਸ ਨੂੰ ਆਪਾਂ ਉਪਗ੍ਰਹਿ ਕਹਿ ਦਿੰਦੇ ਹਾਂ। ਠੀਕ ਹੈ, ਤਾਂ ਜੋ ਆਪਾਂ ਉਪਗ੍ਰਹਿ ਸ਼ਬਦ ਜੋ ਹੈ ਆਮ ਤੌਰ ਤੇ ਗ੍ਰਹਿਾਂ ਦੇ ਆਲੇ ਦੁਆਲੇ ਘੁੰਮਣ ਵਾਲੇ ਪਿੰਡਾਂ ਲਈ ਵਰਤਦੇ ਹਾਂ। ਠੀਕ ਹੈ, ਤਾਂ ਕਿਆ ਧਰਤੀ ਦਾ ਵੀ ਕੋਈ ਉਪਗ੍ਰਹਿ ਹੈ? ਬਿਲਕੁਲ ਹੈ ਜੀ। ਚੰਦਰਮਾ ਯਾਨੀ ਮੂਨ ਆਪਣੀ ਧਰਤੀ ਯਾਨੀ ਅਰਥ ਦਾ ਇੱਕ ਉਪਗ੍ਰਹਿ ਹੈ। ਹੁਣ ਧਰਤੀ ਤੋਂ ਇਲਾਵਾ ਜੋ ਆਪਾਂ ਸਭ ਤੋਂ ਪਹਿਲਾਂ ਪੜ੍ਹਿਆ ਬੁੱਧ ਯਾਨੀ ਮਰਕਿਊਰੀ। ਮਰਕਿਊਰੀ ਜੋ ਹੈ ਸੂਰਜ ਦੇ ਸਭ ਤੋਂ ਨੇੜਲਾ ਗ੍ਰਹਿ ਹੈ, ਸੂਰਜ ਦੇ ਸਭ ਤੋਂ ਨੇੜੇ ਹੈ। ਇਹ ਸੂਰਜ ਮੰਡਲ ਦਾ ਸਭ ਤੋਂ ਛੋਟਾ ਗ੍ਰਹਿ ਹੈ। ਠੀਕ ਹੈ, ਸਮਾਲੈਸਟ ਪਲੈਨਟ ਹੈ। ਕਿਉਂਕਿ ਬੁੱਧ ਸੂਰਜ ਦੇ ਬਹੁਤ ਨੇੜੇ ਹੈ, ਇਸ ਲਈ ਇਸ ਨੂੰ ਵੇਖਣਾ ਮੁਸ਼ਕਲ ਹੁੰਦਾ ਹੈ, ਕਿਉਂਕਿ ਇਹ ਅਕਸਰ ਸੂਰਜ ਦੀ ਚਮਕ ਵਿੱਚ ਖੋ ਜਾਂਦਾ ਹੈ, ਲੁਕ ਜਾਂਦਾ ਹੈ, ਲੁਕਿਆ ਰਹਿੰਦਾ ਹੈ। ਫਿਰ ਵੀ ਇਸ ਨੂੰ ਸੂਰਜ ਉੱਗਣ ਤੋਂ ਥੋੜ੍ਹਾ ਪਹਿਲਾਂ ਜਾਂ ਸੂਰਜ ਡੁੱਬਣ ਤੋਂ ਥੋੜ੍ਹਾ ਬਾਅਦ ਆਪਾਂ ਇਹਨੂੰ ਦੇਖ ਸਕਦੇ ਹਾਂ। ਕਿੱਥੇ? ਹੋਰਾਈਜ਼ਨ ਦੇ ਨੇੜੇ। ਠੀਕ ਹੈ, ਇਸ ਲਈ ਇਹ ਸਿਰਫ ਉੱਥੇ ਹੀ ਦਿਖਦਾ ਹੈ ਜਿੱਥੇ ਜ਼ਿਆਦਾ ਦਰਖਤ ਜਾਂ ਇਮਾਰਤਾਂ ਹੋਰਾਈਜ਼ਨ ਨੂੰ ਨਾ ਢੱਕਣ। ਤਾਂ ਇਸ ਦੀ ਖਾਸ ਗੱਲ ਇਹ ਹੈ ਕਿ ਇਸ ਦਾ ਆਪਣਾ ਕੋਈ ਵੀ ਉਪਗ੍ਰਹਿ ਨਹੀਂ ਹੈ। ਉਸ ਤੋਂ ਬਾਅਦ ਆਇਓ ਸ਼ੁੱਕਰ। ਸ਼ੁੱਕਰ ਯਾਨੀ ਇਹਨੂੰ ਆਪਾਂ ਕਹਿ ਦਿੰਦੇ ਹਾਂ ਵੀਨਸ। ਤੋ ਇਹ ਜੋ ਹੈ ਇੰਡੀਆ ਦਾ, ਨਾ ਸੌਰੀ ਇੰਡੀਆ ਦਾ ਕਹਿ ਰਿਹਾ, ਜੋ ਧਰਤੀ ਦਾ ਸਭ ਤੋਂ ਨੇੜਲਾ ਗ੍ਰਹਿ ਜੋ ਹੈ ਜਾਂ ਪੜੋਸੀ ਹੈ, ਇਹ ਕਿਆ ਹੈ? ਸ਼ੁੱਕਰ ਹੈ, ਯਾਨੀ ਵੀਨਸ ਹੈ। ਇਸ ਦੀ ਪਛਾਣ ਕੀ ਹੈ? ਇਹ ਰਾਤ ਨੂੰ ਜੋ ਆਸਮਾਨ ਦਾ ਜਾਂ ਆਕਾਸ਼ ਦਾ ਸਭ ਤੋਂ ਚਮਕਦਾਰ ਗ੍ਰਹਿ ਹੈ, ਬ੍ਰਾਈਟੈਸਟ ਪਲੈਨਟ ਹੁੰਦਾ ਹੈ ਰਾਤ ਨੂੰ। ਕਈ ਵਾਰ ਜੋ ਸ਼ੁੱਕਰ ਹੈ, ਸਵੇਰ ਤੋਂ ਪਹਿਲਾਂ ਪੂਰਬੀ ਆਕਾਸ਼ ਯਾਨੀ ਈਸਟਰਨ ਸਕਾਈ ਵਿੱਚ ਵੀ ਆਪਾਂ ਨੂੰ ਨਜ਼ਰ ਆ ਜਾਂਦਾ ਹੈ ਤੇ ਕਈ ਵਾਰ ਸ਼ਾਮ ਨੂੰ ਸੂਰਜ ਡੁੱਬਣ ਤੋਂ ਬਾਅਦ ਪੱਛਮੀ ਆਕਾਸ਼ ਯਾਨੀ ਵੈਸਟਰਨ ਸਕਾਈ ਵਿੱਚ ਜੋ ਹੈ ਨਜ਼ਰ ਆਉਂਦਾ ਹੈ। ਇਸ ਲਈ ਇਸ ਨੂੰ ਅਕਸਰ ਸਵੇਰ ਦਾ ਤਾਰਾ ਜਾਂ ਮਾਰਨਿੰਗ ਸਟਾਰ ਜਾਂ ਸ਼ਾਮ ਦਾ ਸਤਾਰਾ ਜਾਂ ਈਵਨਿੰਗ ਸਟਾਰ ਇਹਨੂੰ ਕਿਹਾ ਜਾਂਦਾ ਹੈ। ਠੀਕ ਹੈ, ਤਾਂ ਹਾਲਾਂਕਿ ਇਹ ਇੱਕ ਤਾਰਾ ਨਹੀਂ ਹੈ, ਪਰ ਫਿਰ ਵੀ ਇਸ ਨੂੰ ਇੱਕ ਐਗਜ਼ਾਮਪਲ ਦੇ ਤੌਰ ਤੇ ਆਪਾਂ ਇਹਨੂੰ ਸਵੇਰ ਦਾ ਤਾਰਾ ਜਾਂ ਸ਼ਾਮ ਦਾ ਤਾਰਾ ਇਹਨੂੰ ਕਹਿ ਦਿੰਦੇ ਹਾਂ, ਮਾਰਨਿੰਗ ਸਟਾਰ ਜਾਂ ਈਵਨਿੰਗ ਸਟਾਰ ਵੀ ਆਖ ਦਿੰਦੇ ਹਾਂ। ਤਾਂ ਸ਼ੁੱਕਰ ਦਾ ਵੀ ਬੁੱਧ ਵਾਂਗੂ ਕੋਈ ਚੰਦਰਮਾ ਜਾਂ ਉਪਗ੍ਰਹਿ ਸੈਟੇਲਾਈਟ ਨਹੀਂ ਹੈ। ਸ਼ੁੱਕਰ ਦੀ ਆਪਣੀ ਧੁਰੀ ਤੇ ਘੁੰਮਣ ਦੀ ਦਿਸ਼ਾ ਕੁਝ ਅਜੀਬ ਜਿਹੀ ਹੈ, ਅਨਯੂਜੂਅਲ ਹੈ, ਕਿਉਂਕਿ ਇਹ ਹੈ ਪੂਰਬ ਤੋਂ ਪੱਛਮ ਵੱਲ ਘੁੰਮਦਾ ਹੈ, ਜਦਕਿ ਧਰਤੀ ਜੋ ਹੈ ਪੱਛਮ ਤੋਂ ਪੂਰਬ ਵੱਲ ਯਾਨੀ ਵੈਸਟ ਟੂ ਈਸਟ ਘੁੰਮਦੀ ਹੈ। ਇਹ ਵੀ ਇੱਕ ਇੰਪੋਰਟੈਂਟ ਕੁਐਸਚਨ ਹੈ, ਇਹਨੂੰ ਧਿਆਨ ਰੱਖਣਾ, ਇੱਥੇ ਆ ਜਾਂਦਾ ਹੈ। ਹੁਣ ਸ਼ੁੱਕਰ ਨੂੰ ਉਹਦੀ ਚਮਕ ਨਾਲ ਆਸਾਨੀ ਨਾਲ ਪਛਾਣ ਸਕਦੇ ਹਾਂ, ਜਿਵੇਂ ਕਿ ਪਹਿਲਾਂ ਉੱਪਰ ਦੱਸਿਆ ਕਿ ਇਸ ਦੀ ਇੰਨਾ ਬ੍ਰਾਈਟ ਹੁੰਦਾ ਕਿ ਆਪਾਂ ਨੂੰ ਇਹ ਨਜ਼ਰ ਆ ਜਾਂਦਾ ਸਵੇਰੇ ਸ਼ਾਮ। ਤਾਂ ਪਰ ਇਹ ਜੋ ਹੈ ਆਸਮਾਨ ਵਿੱਚ ਜਾਂ ਆਕਾਸ਼ ਵਿੱਚ ਬਹੁਤ ਜ਼ਿਆਦਾ ਉਚਾਈ ਤੇ ਆਪਾਂ ਨੂੰ ਨਜ਼ਰ ਨਹੀਂ ਆਉਂਦਾ। ਇਸ ਨੂੰ ਜੋ ਹੈ ਆਪਾਂ ਸੂਰਜ ਉਗਣ ਤੋਂ 1 ਤੋਂ 3 ਘੰਟੇ ਪਹਿਲਾਂ ਜਾਂ ਸੂਰਜ ਡੁੱਬਣ ਤੋਂ 1 ਤੋਂ 3 ਘੰਟੇ ਬਾਅਦ ਵਿੱਚ ਦੇਖਣ ਦੀ ਕੋਸ਼ਿਸ਼ ਕਰਨੀ ਚਾਹੀਦਾ ਹੈ। ਉਸ ਵੇਲੇ ਇਹ ਆਪਾਂ ਨੂੰ ਆਸਾਨੀ ਨਾਲ ਨਜ਼ਰ ਆ ਜਾਂਦਾ ਹੈ। ਉਸ ਤੋਂ ਬਾਅਦ ਜੋ ਧਰਤੀ ਹੈ, ਧਰਤੀ ਸੂਰਜ ਮੰਡਲ ਦਾ ਐਸਾ ਇਕਲੌਤਾ ਜਾਂ ਇਕੱਲਾ ਗ੍ਰਹਿ ਹੈ ਜਿੱਥੇ ਜੀਵਨ ਯਾਨੀ ਲਾਈਫ ਮੌਜੂਦ ਹੋਣ ਦਾ ਪਤਾ ਹੈ। ਠੀਕ ਹੈ ਜੀ, ਕੁਝ ਵਿਸ਼ੇਸ਼ ਵਾਤਾਵਰਣੀ ਹਾਲਾਤ ਜਾਂ ਐਨਵਾਇਰਮੈਂਟਲ ਕੰਡੀਸ਼ਨ ਵਿੱਚ ਧਰਤੀ ਤੇ ਜੀਵਨ ਦੀ ਉਤਪਤੀ ਅਤੇ ਲਗਾਤਾਰਤਾ, ਮਤਲਬ ਨਿਰੰਤਰਤਾ ਜਾਂ ਕੰਟੀਨਿਊਸ਼ਨ ਲਈ ਜ਼ਿੰਮੇਵਾਰ ਹਨ। ਇਹ ਕਿਆ ਹਨ? ਪਾਣੀ ਤੇ ਹਵਾ। ਠੀਕ ਹੈ, ਇਹਨਾਂ ਵਿੱਚ ਸੂਰਜ ਤੋਂ ਢੁਕਵੀਂ ਦੂਰੀ, ਮਤਲਬ ਸਭ ਤੋਂ ਪਹਿਲਾਂ ਤਾਂ ਧਰਤੀ ਜੋ ਹੈ ਸੂਰਜ ਤੋਂ ਉਚਿਤ ਦੂਰੀ ਤੇ ਹੈ, ਢੁਕਵੀਂ ਦੂਰੀ ਤੇ ਹੈ, ਰਾਈਟ ਡਿਸਟੈਂਸ ਤੇ ਹੈ, ਜਿਸ ਨਾਲ ਢੁਕਵਾਂ ਤਾਪਮਾਨ ਜੋ ਹੈ ਧਰਤੀ ਤੇ ਮਿਲਦਾ ਹੈ। ਪਾਣੀ ਦੀ ਮੌਜੂਦਗੀ ਹੈ, ਕਿਉਂਕਿ ਉਚਿਤ ਦੂਰੀ ਤੇ ਹੈ, ਇਸ ਕਰਕੇ ਪਾਣੀ ਜੋ ਹੈ ਸੁੱਕਦਾ ਨਹੀਂ ਹੈ। ਉਚਿਤ ਵਾਤਾਵਰਣ ਹੈ, ਸੁਟੇਬਲ ਐਟਮੋਸਫੀਅਰ ਹੈ ਇੱਥੇ।
ਔਰ ਓਜ਼ੋਨ ਦੀ ਪਰਤ ਹੈ ਜੋ ਆਪਾਂ ਨੂੰ ਹਾਨੀਕਾਰਕ ਕਿਰਨਾਂ ਤੋਂ ਬਚਾਉਂਦੀ ਹੈ ਸੂਰਜ ਦੀਆਂ ਤੋਂ, ਠੀਕ ਹੈ। ਜੋ ਸਪੇਸ ਜਾਂ ਅੰਤਰਿਕਸ਼ ਤੋਂ ਜੋ ਧਰਤੀ ਨੀਲੀ, ਹਰੀ, ਬਲੂ, ਗ੍ਰੀਨ ਦਿਖਦੀ ਹੈ, ਜੋ ਇਸ ਦੀ ਸਤ੍ਹਾ ਤੇ ਮੌਜੂਦ ਪਾਣੀ ਤੇ ਜ਼ਮੀਨੀ ਭਾਗ ਯਾਨੀ ਲੈਂਡ ਮਾਸ ਤੋਂ ਰੋਸ਼ਨੀ ਦੇ ਪਰਾਵਰਤਨ ਜਾਂ ਰਿਫਲੈਕਸ਼ਨ ਦੇ ਕਾਰਨ ਹੁੰਦੀ ਹੈ। ਇਸ ਕਾਰਨ ਇਹ ਇੰਨੀ ਸਾਰੀ ਇੰਪੋਰਟੈਂਟ ਚੀਜ਼ਾਂ ਹੋਣ ਦੇ ਨਾਲ ਇਹ ਪੈਰਾ ਵੀ ਬਹੁਤ ਜ਼ਿਆਦਾ ਇੰਪੋਰਟੈਂਟ ਹੋ ਗਿਆ ਹੈ, ਧਿਆਨ ਰੱਖਣਾ ਜੀ ਇਹਨੂੰ। ਤਾਂ ਹੁਣ ਧਰਤੀ ਦੀ ਜੋ ਘੁੰਮਣ ਵਾਲੀ ਧੁਰੀ ਯਾਨੀ ਐਕਸਿਸ ਆਫ ਰੋਟੇਸ਼ਨ, ਉਸ ਦੀ ਕੱਖਿਆ ਦੇ ਤਲ ਜੋ ਇਸ ਦਾ ਕੱਖਿਆ ਦੇ ਤਲ ਯਾਨੀ ਪਲੇਨ ਆਫ ਔਰਬਿਟ ਤੇ ਜੋ ਪਰਪੈਂਡੀਕੂਲਰ ਲੰਬਵਤ ਰੂਪ ਵਿੱਚ ਨਹੀਂ ਹੈ, ਠੀਕ ਹੈ। ਲੰਬਵਤ ਰੂਪ ਵਿੱਚ ਨਾ ਹੋਣੇ ਕੇ ਕਾਰਨ ਇਸ ਦਾ ਜੋ ਝੁਕਾਅ, ਜਿਹਨੂੰ ਆਪਾਂ ਝੁਕਾਅ ਨੂੰ, ਇਸ ਧਰਤੀ ਦੇ ਝੁਕਾਅ ਨੂੰ ਕਿਆ ਕਹਿ ਦਿੰਦੇ ਆ ਜੀ? ਟਿਲਟ। ਆਪਣੇ ਅਕਸ਼ ਦੇ ਝੁਕਾਅ ਦੇ ਨੂੰ ਕਹਿ ਦਿੰਦੇ ਆ ਜੀ ਆਪਾਂ ਟਿਲਟ ਜਾਂ ਝੁਕਾਅ, ਠੀਕ ਹੈ ਜੀ। ਇਸ ਝੁਕਾਅ ਦੇ ਕਾਰਨ ਧਰਤੀ ਦੇ ਉੱਪਰ ਰੁੱਤਾਂ ਜਾਂ ਮੌਸਮ ਪਰਿਵਰਤਨ ਹੁੰਦਾ ਹੈ, ਰੁੱਤਾਂ ਦਾ ਬਦਲਾਅ ਹੁੰਦਾ ਹੈ, ਮੌਸਮ ਬਦਲਦਾ ਹੈ, ਠੀਕ ਹੈ। ਧਰਤੀ ਦਾ ਜੋ ਹੈ ਪਿੱਛੇ ਵੀ ਪੜ੍ਹਿਆ ਆਪਾਂ ਨੇ ਕਿ ਸਿਰਫ ਇੱਕ ਉਪਗ੍ਰਹਿ ਜਾਂ ਚੰਦਰਮਾ ਹੈ। ਜੋ ਭੂ ਰੇਖਾ ਦਾ ਤਲ ਜਾਂ ਇਕੁਏਟਰ ਤੋਂ ਭੂਖੰਡੀ ਤਲ ਜਾਂ ਇਕੁਏਟੋਰੀਅਲ ਪਲੇਨ ਜੋ ਹੈ ਕਿਹਾ ਜਾਂਦਾ ਹੈ, ਠੀਕ ਹੈ। ਭੂਰੇਖਾ, ਭੂਰੇਗਾ ਨਹੀਂ ਹੈਗਾ, ਭੂਰੇਖਾ, ਭੂਰੇਖਾ। ਜਿਸ ਤਲ ਵਿੱਚ ਧਰਤੀ ਸੂਰਜ ਦੇ ਆਲੇ ਦੁਆਲੇ ਘੁੰਮਦੀ ਹੈ ਉਸ ਨੂੰ ਧਰਤੀ ਦਾ ਕੱਖਿਆ ਤਲ ਜਾਂ ਔਰਬਿਟਲ ਪਲੇਨ ਕਿਹਾ ਜਾਂਦਾ ਹੈ, ਔਰਬਿਟਲ ਪਲੇਨ ਆਫ ਅਰਥ ਕਹਿੰਦੇ ਹਨ। ਜਦੋਂ ਜੋ ਇਕੁਏਟੋਰੀਅਲ ਪਲੇਨ ਜਾਂ ਪਲੇਨ ਆਫ ਅਰਥ ਆਪਸ ਵਿੱਚ ਦੋਨੋਂ ਤਲ ਜੋ ਹੈ 23.5 ਡਿਗਰੀ ਦੇ ਕੋਣ ਤੇ ਝੁਕੇ ਹੋਏ ਹਨ। ਇਸ ਦਾ ਅਰਥ ਹੈ ਕਿ ਧਰਤੀ ਦੀ ਧੁਰੀ ਆਪਣੇ ਕੱਖਿਆ ਤਲ ਨਾਲ 66.5 ਡਿਗਰੀ ਦੇ ਕੋਣ ਤੇ ਝੁਕੀ ਹੋਈ ਹੈ, ਠੀਕ ਹੈ ਜੀ। ਤਾਂ 100 ਵਿੱਚੋਂ ਇਹਨੂੰ ਮਾਈਨਸ ਕਰ ਦਾਂਗੇ ਤਾਂ ਆਪਾਂ ਨੂੰ ਇਹ ਮਿਲ ਜਾਏਗਾ 66.5। ਧਰਤੀ ਦੀ ਕੱਖਿਆ ਤੋਂ ਬਾਹਰਲਾ ਜੋ ਅਗਲਾ ਗ੍ਰਹਿ ਮੰਡਲ ਉਹ ਹੈ ਜੀ ਗ੍ਰਹਿ ਜੋ ਹੈ ਮੰਗਲ ਹੈ, ਜੋ ਕਿ ਮਾਰਸ ਕਹਿ ਦਿੰਦੇ ਆ ਇਹਨੂੰ। ਇਸ ਜੋ ਮਾਰਸ, ਜੋ ਮੰਗਲ ਦੀ ਕੀ ਪਹਿਚਾਣ ਹੈ ਕਿ ਲਾਲ ਰੰਗ ਦਾ ਹੁੰਦਾ ਹੈ, ਰੈਡਿਸ਼ ਪਲੈਨਟ ਕਿਹਾ ਜਾਂਦਾ ਹੈ, ਇਸ ਨੂੰ ਲਾਲ ਗ੍ਰਹਿ ਵੀ ਕਹਿ ਦਿੰਦੇ ਆ ਆਪਾਂ, ਰੈੱਡ ਪਲੈਨਟ, ਠੀਕ ਹੈ। ਮੰਗਲ ਦੇ ਦੋ ਛੋਟੇ ਪ੍ਰਕਿਰਤਿਕ ਉਪਗ੍ਰਹਿ ਹਨ, ਨੈਚੁਰਲ ਸੈਟੇਲਾਈਟ। ਯਾਦ ਰੱਖਣਾ, ਨਾ ਬੁੱਧ ਦਾ ਹੈ ਨਾ ਸ਼ੁੱਕਰ ਦਾ ਹੈ, ਇੱਕ ਧਰਤੀ ਦਾ ਹੈ ਤੇ ਮੰਗਲ ਦੇ ਦੋ ਛੋਟੇ ਹਨ, ਠੀਕ ਹੈ।
ਬ੍ਰਹਸਪਤੀ ਜੋ ਜੁਪੀਟਰ ਹੈ, ਸੂਰਜ ਮੰਡਲ ਦਾ ਇਹ ਸਭ ਤੋਂ ਵੱਡਾ ਗ੍ਰਹਿ ਹੈ। ਇਹਨੂੰ ਲਾਰਜੈਸਟ ਪਲੈਨਟ ਵੀ ਆਪਾਂ ਕਹਿ ਦਿੰਦੇ ਹਾਂ। ਕਿਹਨੂੰ? ਬ੍ਰਹਸਪਤੀ ਨੂੰ। ਇਹ ਜੋ ਹੈ ਬ੍ਰਹਸਪਤੀ ਇੰਨਾ ਵੱਡਾ ਹੈ ਕਿ ਲਗਭਗ 1300 ਧਰਤੀਆਂ ਇਸ ਦੇ ਅੰਦਰ ਸਮਾ ਸਕਦੀਆਂ ਹਨ। ਹਾਲਾਂਕਿ ਬ੍ਰਹਸਪਤੀ ਦਾ ਭਾਰ ਧਰਤੀ ਦੇ ਭਾਰ ਤੋਂ ਲਗਭਗ 318 ਗੁਣਾ ਹੈ। ਠੀਕ ਹੈ। ਉਸ ਤੋਂ ਅਗਲੀ ਖਾਸ ਗੱਲ ਕੀ ਹੈ ਕਿ ਇਹ ਆਪਣੀ ਧੁਰੀ ਤੇ ਬਹੁਤ ਤੇਜ਼ੀ ਨਾਲ ਘੁੰਮਦਾ ਹੈ ਬ੍ਰਹਸਪਤੀ। ਬ੍ਰਹਸਪਤੀ ਦੇ ਬਹੁਤ ਸਾਰੇ ਉਪਗ੍ਰਹਿ ਹਨ, ਕਿਉਂਕਿ ਇਹ ਬਹੁਤ ਵੱਡਾ ਹੈ ਤਾਂ ਇਸ ਦੇ ਆਲੇ ਦੁਆਲੇ ਹਲਕੇ ਛੱਲੇ ਜਾਂ ਫੇਂਟ ਰਿੰਗ, ਹਲਕੇ ਮਤਲਬ ਫੇਂਟ ਰਿੰਗ ਵੀ ਆਪਾਂ ਨੂੰ ਜੋ ਹੈ ਬ੍ਰਹਸਪਤੀ ਦੇ ਆਲੇ ਦੁਆਲੇ ਮਿਲਦੇ ਹਨ। ਤੋ ਬ੍ਰਹਸਪਤੀ ਜੋ ਹੈ ਆਕਾਸ਼ ਵਿੱਚ ਆਪਾਂ ਨੂੰ ਕਾਫੀ ਚਮਕਦਾਰ ਨਜ਼ਰ ਆਏਗਾ, ਇਸ ਲਈ ਇਸ ਨੂੰ ਆਸਾਨੀ ਨਾਲ ਪਛਾਣਿਆ ਜਾ ਸਕਦਾ ਹੈ। ਦੂਰਬੀਨ ਦੀ ਮਦਦ ਨਾਲ ਅਸੀਂ ਇਸ ਦੇ ਚਾਰ ਵੱਡੇ ਚੰਦਰਮਾ, ਚਾਰ ਉਪਗ੍ਰਹਿ ਵੀ ਦੇਖ ਸਕਦੇ ਹਾਂ। ਠੀਕ ਹੈ। ਤਾਂ ਬ੍ਰਹਸਪਤੀ ਤੋਂ ਪਰੇ ਜੋ ਆਪਾਂ ਨੂੰ ਅਗਲਾ ਗ੍ਰਹਿ ਮਿਲੇਗਾ, ਉਹ ਮਿਲੇਗਾ ਜੀ ਸ਼ਨੀ। ਸ਼ਨੀ ਜੋ ਹੈ ਪੀਲੇਪਣ ਵਾਲਾ ਯੈਲੋਇਸ਼ ਪਲੈਨਟ ਹੈ, ਪੀਲਾ ਦਿਖਦਾ ਹੈ ਆਪਾਂ ਨੂੰ ਇਸ ਨੂੰ, ਕਿਉਂਕਿ ਇਸ ਗੁਣ ਕਾਰਨ ਇਸ ਨੂੰ ਸੂਰਜ ਮੰਡਲ ਦਾ ਵਿਲੱਖਣ ਜਾਂ ਵਿਲੱਖਣ ਗ੍ਰਹਿ ਵੀ ਮੰਨਿਆ ਜਾਂਦਾ ਹੈ, ਕਿਉਂਕਿ ਇਸ ਦੇ ਚਾਰੋਂ ਤਰਫ ਜੋ ਹੈ ਇਸ ਦੇ ਸੁੰਦਰ ਛੱਲੇ ਮਿਲਦੇ ਹਨ। ਇਹ ਛੱਲੇ ਆਪਾਂ ਨੂੰ ਨੰਗੀ ਅੱਖ ਨਾਲ ਦਿਖਾਈ ਨਹੀਂ ਦਿੰਦੇ, ਪਰ ਛੋਟੀ ਜਿਹੀ ਦੂਰਬੀਨ ਨਾਲ ਵੀ ਆਪਾਂ ਇਹਨਾਂ ਨੂੰ ਦੇਖ ਸਕਦੇ ਹਾਂ। ਠੀਕ ਹੈ। ਸ਼ਨੀ ਦੇ ਵੀ ਬਹੁਤ ਸਾਰੇ ਸੈਟੇਲਾਈਟਸ ਜਾਂ ਉਪਗ੍ਰਹਿ ਜਾਂ ਚੰਦਰਮਾ ਹਨ। ਸ਼ਨੀ ਦੀ ਇੱਕ ਖਾਸ ਗੱਲ ਜਾਂ ਵਿਸ਼ੇਸ਼ਤਾ ਦਿਲਚਸਪ ਇਹ ਹੈ ਕਿ ਇਹ ਸਭ ਗ੍ਰਹਿਾਂ ਵਿੱਚ ਸਭ ਤੋਂ ਘੱਟ ਸੰਘਣੇਪਣ ਵਾਲਾ ਗ੍ਰਹਿ ਹੈ ਜਾਂ ਲੀਸਟ ਡੈਂਸ ਗ੍ਰਹਿ ਹੈ। ਇਸ ਦੀ ਸੰਘਣਾਪਣ ਪਾਣੀ, ਇਸ ਦਾ ਜੋ ਸੰਘਣਾਪਣ ਹੈ, ਇਸ ਦੀ ਡੈਂਸਿਟੀ ਜੋ ਹੈ ਪਾਣੀ ਯਾਨੀ ਵਾਟਰ ਤੋਂ ਵੀ ਘੱਟ ਹੈ। ਠੀਕ ਹੈ ਜੀ, ਇਹ ਚੀਜ਼ ਯਾਦ ਰੱਖਣਾ ਇਹਦੇ ਬਾਰੇ। ਨੈਕਸਟ ਆਪਾਂ ਚੱਲਦੇ ਹਾਂ ਸ਼ਨੀ ਤੋਂ ਬਾਅਦ ਅਗਲਾ ਜੋ ਹੈ ਬੱਚੋ, ਉਹ ਆਪਾਂ ਨੂੰ ਗ੍ਰਹਿ ਮਿਲੇਗਾ ਯੂਰੇਨਸ। ਯੂਰੇਨਸ ਅਤੇ ਨੈਪਚੂਨ ਸੂਰਜ ਮੰਡਲ ਦੇ ਸਭ ਤੋਂ ਬਾਹਰਲੀ ਸਤ੍ਹਾ ਵਿੱਚ ਪਾਏ ਜਾਣੇ ਵਾਲੇ ਗ੍ਰਹਿ ਹਨ। ਆਊਟਰਮੋਸਟ ਪਲੈਨਟ ਕਹਿ ਦਿੰਦੇ ਆ ਇਹਨੂੰ। ਇਹਨਾਂ ਨੂੰ ਆਪਾਂ ਸਿਰਫ ਵੱਡੀਆਂ ਦੂਰਬੀਨਾਂ ਜਾਂ ਲਾਰਜ ਟੈਲੀਸਕੋਪਸ ਨਾਲ ਹੀ ਦੇਖ ਸਕਦੇ ਹਨ। ਸ਼ੁੱਕਰ ਵਾਂਗ ਜੋ ਹੈ, ਜਿਵੇਂ ਸ਼ੁੱਕਰ ਵਾਂਗ ਯੂਰੇਨਸ ਵੀ ਪੂਰਬ ਤੋਂ ਪੱਛਮ ਵੱਲ ਘੁੰਮਦਾ ਹੈ। ਯੂਰੇਨਸ ਦੀ ਸਭ ਤੋਂ ਖਾਸ ਗੱਲ ਇਹ ਹੈ ਕਿ ਇਸ ਦੀ ਘੁੰਮਣ ਵਾਲੀ ਧੁਰੀ ਬਹੁਤ ਜ਼ਿਆਦਾ ਝੁਕੀ ਹੋਈ ਹੈ, ਹਾਈਲੀ ਟਿਲਟਡ ਐਕਸਿਸ ਹੈ ਇਹਦੀ। ਇਸ ਕਾਰਨ ਇਹ ਆਪਣੀ ਕੱਖਿਆ ਵਿੱਚ ਐਸਾ ਲੱਗਦਾ ਹੈ ਕਿ ਜਿਵੇਂ ਜਿਵੇਂ ਪਾਸੇ ਵੱਲ ਲੁਕਣੇ ਵਾਲਾ, ਰੋਲਸ ਔਨ ਸਾਈਡ, ਆਪਣੀ ਸਾਈਡ ਤੇ ਰੋਲ ਹੋਇਆ ਹੋਇਆ ਜੋ ਹੈ ਗ੍ਰਹਿ ਹੋਵੇ। ਤਾਂ ਜੋ ਪਹਿਲੇ ਚਾਰ ਗ੍ਰਹਿ ਯਾਨੀ ਕਿ ਬੁੱਧ, ਸ਼ੁੱਕਰ, ਧਰਤੀ ਅਤੇ ਮੰਗਲ, ਹੋਰ ਚਾਰ ਗ੍ਰਹਿਾਂ ਦੇ ਮੁਕਾਬਲੇ ਸੂਰਜ ਦੇ ਕਾਫੀ ਨੇੜੇ ਹਨ। ਬਾਕੀ ਚਾਰ ਦੂਰ ਹੋ ਗਏ, ਇਹ ਚਾਰ ਨੇੜੇ ਹਨ। ਕਿਹੜੇ ਕਿਹੜੇ? ਬੁੱਧ, ਸ਼ੁੱਕਰ, ਧਰਤੀ ਅਤੇ ਮੰਗਲ। ਇਹਨਾਂ ਨੂੰ ਅੰਦਰੂਨੀ ਗ੍ਰਹਿ ਕਿਹਾ ਜਾਂਦਾ ਹੈ, ਅੰਦਰੂਨੀ ਜਾਂ ਇਨਰ ਪਲੈਨਟ ਵੀ ਆਪਾਂ ਕਹਿ ਦਿੰਦੇ ਹਾਂ। ਠੀਕ ਹੈ। ਅੰਦਰੂਨੀ ਗ੍ਰਹਿਾਂ ਦੇ ਚੰਦਰਮਾ ਬਹੁਤ ਘੱਟ ਹਨ ਜਾਂ ਉਪਗ੍ਰਹਿ ਬਹੁਤ ਘੱਟ ਹਨ। ਜੋ ਮੰਗਲ ਹੈ ਯਾਨੀ ਮਾਰਸ ਦੀ ਕੱਖਿਆ ਦੇ ਬਾਹਰਲੇ ਗ੍ਰਹਿ ਹਨ ਬ੍ਰਹਸਪਤੀ ਯਾਨੀ ਜੁਪੀਟਰ, ਸ਼ਨੀ ਯਾਨੀ ਸੈਟਰਨ, ਯੂਰੇਨਸ ਅਤੇ ਨੈਪਚੂਨ ਅੰਦਰੂਨੀ ਗ੍ਰਹਿਾਂ ਨਾਲੋਂ ਕਾਫੀ ਦੂਰ ਹਨ। ਇਹਨਾਂ ਨੂੰ ਜੋ ਹੈ ਬਾਹਰੀ ਗ੍ਰਹਿ ਕਿਹਾ ਜਾਂਦਾ ਹੈ। ਇਹਨਾਂ ਦੇ ਆਲੇ ਦੁਆਲੇ ਛੱਲਿਆਂ ਦੀ ਪ੍ਰਣਾਲੀ, ਰਿੰਗ ਸਿਸਟਮ ਹੁੰਦਾ, ਛੱਲੇ ਹੁੰਦੇ ਹਨ ਇਹਨਾਂ ਦੇ ਆਲੇ ਦੁਆਲੇ ਅਤੇ ਇਹਨਾਂ ਦੇ ਬਹੁਤ ਸਾਰੇ ਚੰਦਰਮਾ ਹੁੰਦੇ ਹਨ। ਠੀਕ ਹੈ। ਆਊਟਰ ਪਲੈਨਟਸ ਦੇ, ਇਨਰ ਦੇ ਘੱਟ ਹੁੰਦੇ ਹਨ, ਆਊਟਰ ਦੇ ਜ਼ਿਆਦਾ ਹਨ। ਹੁਣ ਇਹਨਾਂ ਗ੍ਰਹਿਾਂ ਤੋਂ ਇਲਾਵਾ ਕੁਝ ਹੋਰ ਪਿੰਡ ਵੀ ਹਨ ਜੋ ਸੂਰਜ ਦੇ ਆਲੇ ਦੁਆਲੇ ਘੁੰਮਦੇ ਹਨ। ਇਹ ਵੀ ਸੂਰਜ ਮੰਡਲ ਦੇ ਖਾਸ ਮੈਂਬਰ ਹਨ। ਤਾਂ ਮੰਗਲ ਅਤੇ ਜੋ ਬ੍ਰਹਸਪਤੀ ਹੈ ਦੀ ਕੱਖਿਆਵਾਂ ਦੇ ਵਿਚਕਾਰ ਇੱਕ ਵੱਡਾ ਖਾਲੀ ਖੇਤਰ ਯਾਨੀ ਗੈਪ ਹੈ। ਮੰਗਲ ਅਤੇ ਬ੍ਰਹਸਪਤੀ ਦੇ ਵਿਚਕਾਰ ਜੋ ਹੈ ਇਹ ਵੱਡਾ ਗੈਪ ਹੈ। ਇਸ ਖੇਤਰ ਵਿੱਚ ਬਹੁਤ ਸਾਰੇ ਛੋਟੇ ਪਿੰਡ ਸੂਰਜ ਦੇ ਆਲੇ ਦੁਆਲੇ ਘੁੰਮਦੇ ਹਨ। ਇਹਨਾਂ ਨੂੰ ਜੋ ਹੈ ਆਪਾਂ ਐਸਟੇਰੋਇਡ ਕਹਿ ਦਿੰਦੇ ਹਾਂ। ਠੀਕ ਹੈ। ਕਿੱਥੇ ਮਿਲਦੇ ਨੇ ਇਹ? ਮੰਗਲ ਅਤੇ ਬ੍ਰਹਸਪਤੀ ਦੀ ਕੱਖਿਆਵਾਂ ਦੇ ਵਿਚਕਾਰ। ਠੀਕ ਹੈ। ਇਹਨਾਂ ਐਸਟਰਾਇਡਾਂ ਨੂੰ ਆਪਾਂ ਸਿਰਫ ਵੱਡੀਆਂ ਦੂਰਬੀਨਾਂ ਜਾਂ ਟੈਲੀਸਕੋਪ ਰਾਹੀਂ ਹੀ ਦੇਖ ਸਕਦੇ ਹਾਂ। ਤਾਂ ਇਸ ਐਸਟੇਰੋਇਡ ਤੋਂ ਇਲਾਵਾ ਧੂਮਕੇਤੂ ਯਾਨੀ ਕੋਮੇਟਸ ਵੀ ਸਾਡੇ ਸੂਰਜ ਦੇ ਆਲੇ ਦੁਆਲੇ ਦੇ ਮੈਂਬਰ ਹਨ। ਇਹ ਸੂਰਜ ਦੇ ਆਲੇ ਦੁਆਲੇ ਬਹੁਤ ਅੰਡਾਕਾਰ ਕੱਖਿਆਵਾਂ ਇਸ ਤਰ੍ਹਾਂ, ਸੌਰੀ, ਇਹ ਨਹੀਂ ਅੰਡਾਕਾਰ, ਅੰਡੇ ਦੇ ਆਕਾਰ ਦੀਆਂ ਕੱਖਿਆਵਾਂ ਵਿੱਚ ਘੁੰਮਦੇ ਹਨ। ਠੀਕ ਹੈ। ਹਾਈਲੀ ਐਲਿਪਟੀਕਲ ਔਰਬਿਟ ਵਿੱਚ ਇਹ ਘੁੰਮਦੇ ਹਨ। ਆਮ ਤੌਰ ਤੇ ਜੋ ਇਹਨਾਂ ਦੀ ਪਰਿਕਰਮਾ ਅਵਧੀ ਜਾਂ ਪੀਰੀਅਡ ਆਫ ਰੈਵੋਲੂਸ਼ਨ ਬਹੁਤ ਲੰਬਾ ਹੁੰਦਾ ਹੈ। ਇੱਕ ਧੂਮਕੇਤੂ ਆਮ ਤੌਰ ਤੇ ਚਮਕਦਾਰ ਸਿਰ ਵਾਲਾ ਹੁੰਦਾ ਹੈ, ਮਤਲਬ ਇਹਦਾ ਜੋ ਹੈੱਡ ਹੈ ਉਹ ਬ੍ਰਾਈਟ ਹੁੰਦਾ ਹੈ ਔਰ ਇਸ ਦੀ ਲੰਬੀ ਪੂੰਛ ਯਾਨੀ ਲੌਂਗ ਟੇਲ ਹੁੰਦੀ ਹੈ। ਜਿਵੇਂ ਜਿਵੇਂ ਇਹ ਸੂਰਜ ਦੇ ਨੇੜੇ ਆਉਂਦਾ ਹੈ, ਇਸ ਦੀ ਪੂੰਛ ਦੀ ਲੰਬਾਈ ਜੋ ਹੈ ਵੱਧਦੀ ਜਾਂਦੀ ਹੈ। ਧੂਮਕੇਤੂ ਦੀ ਪੂੰਛ ਹਮੇਸ਼ਾ ਸੂਰਜ ਤੋਂ ਦੂਰ ਵੱਲ ਹੁੰਦੀ ਹੈ, ਇਹ ਇਹਦੀ ਪਛਾਣ ਹੈ। ਠੀਕ ਹੈ। ਹੈੱਡ ਇਹਦਾ ਨੇੜੇ ਹੋਏਗਾ ਸੂਰਜ ਦੇ ਔਰ ਪੂੰਛ ਜੋ ਹੈ ਦੂਰ ਹੁੰਦੀ ਹੈ। ਕਈ ਧੂਮਕੇਤੂ ਆਪਾਂ ਨੂੰ ਜੋ ਹੈ ਨਿਯਮਿਤ ਅੰਤਰਾਲਾਂ, ਮਤਲਬ ਪੀਰੀਅਡ ਤੇ ਦਿਖਾਈ ਦਿੰਦੇ ਹਨ। ਐਸਾ ਹੀ ਇੱਕ ਧੂਮਕੇਤੂ ਹੈ ਹੈਲੀ ਦਾ ਧੂਮਕੇਤੂ। ਹੈਲੀ ਦਾ ਧੂਮਕੇਤੂ ਕਾਫੀ ਮਸ਼ਹੂਰ ਹੈ, ਜੋ ਲਗਭਗ 76 ਸਾਲਾਂ ਬਾਅਦ ਦਿਖਦਾ ਹੈ। ਅਖੀਰੀ ਵਾਰ ਇਹ ਜੋ ਹੈ ਆਪਾਂ ਨੂੰ 1986 ਵਿੱਚ ਦਿਖਿਆ ਸੀ। ਅੱਗੇ ਜੋ ਹੈ ਇਹਦੇ 76 ਸਾਲ ਜੋੜ ਦੋ, ਉਹ ਦਿਖਾਈ ਦੇਗਾ। 6 ਔਰ 6 12 ਦਾ 2, 8 7 15 ਔਰ 1 16, 19 ਔਰ 1 20, ਯਾਨੀ ਲਗਭਗ 2062 ਦੇ ਨੇੜੇ ਤੇੜੇ ਇਹ ਆਪਾਂ ਨੂੰ ਨਜ਼ਰ ਆਏਗਾ। ਠੀਕ ਹੈ ਜੀ। ਰਾਤ ਨੂੰ ਜਦੋਂ ਆਕਾਸ਼ ਸਾਫ਼ ਹੋਵੇ ਅਤੇ ਚੰਦਰਮਾ ਮੌਜੂਦ ਨਾ ਹੋਵੇ ਤਾਂ ਕਈ ਵਾਰ ਤੁਹਾਨੂੰ ਆਕਾਸ਼ ਵਿੱਚ ਰੋਸ਼ਨੀ ਦੀਆਂ ਚਮਕਦਾਰ ਲਕੀਰਾਂ, ਜਿਨ੍ਹਾਂ ਨੂੰ ਆਪਾਂ ਇੰਗਲਿਸ਼ ਵਿੱਚ ਕਹਿ ਦਿੰਦੇ ਹਾਂ ਜੀ ਬ੍ਰਾਈਟ ਸਟ੍ਰੀਕਸ ਆਫ ਲਾਈਟ, ਨਜ਼ਰ ਆਉਂਦੀਆਂ ਹਨ। ਇਹਨਾਂ ਨੂੰ ਆਮ ਤੌਰ ਤੇ ਆਪਾਂ ਟੁੱਟਦੇ ਹੋਏ ਤਾਰੇ ਜਾਂ ਸ਼ੂਟਿੰਗ ਸਟਾਰ ਵੀ ਕਹਿ ਦਿੰਦੇ ਹਾਂ। ਠੀਕ ਹੈ। ਹਾਲਾਂਕਿ ਇਹ ਤਾਰੇ ਨਹੀਂ ਹੁੰਦੇ, ਇਹਨਾਂ ਨੂੰ ਉਲਕਾਵਾਂ ਜਾਂ ਮੀਟੀਓਰਸ ਵੀ ਕਹਿ ਦਿੰਦੇ ਹਾਂ। ਹੁਣ ਸ਼ੂਟਿੰਗ ਸਟਾਰ ਜਾਂ ਉਲਕਾਵਾਂ ਜੋ ਹੈ ਇੱਕੋ ਹੀ ਚੀਜ਼ ਹਨ, ਇਹ ਯਾਦ ਰੱਖਣਾ, ਟੁੱਟਦੇ ਤਾਰੇ ਜਾਂ ਉਲਕਾਵਾਂ। ਉਲਕਾ ਆਮ ਤੌਰ ਤੇ ਇੱਕ ਛੋਟਾ ਜਿਹਾ ਪਿੰਡ ਹੁੰਦਾ ਹੈ ਜੋ ਕਦੇ-ਕਦੇ ਧਰਤੀ ਦੇ ਵਾਤਾਵਰਣ ਜਾਂ ਐਟਮੋਸਫੇਅਰ ਵਿੱਚ ਐਂਟਰ ਕਰ ਜਾਂਦਾ ਹੈ। ਉਸ ਸਮੇਂ ਇਸ ਦੀ ਗਤੀ, ਸਪੀਡ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਹੁੰਦੀ ਹੈ। ਵਾਤਾਵਰਨ ਨਾਲ ਜੋ ਇਸ ਦਾ ਫ੍ਰਿਕਸ਼ਨ ਜਾਂ ਘਰਸ਼ਣ ਕਾਰਨ ਇਹ ਗਰਮ ਹੋ ਜਾਂਦਾ ਹੈ ਔਰ ਫਿਰ ਇਹ ਚਮਕਦਾ ਹੈ ਅਤੇ ਜਲਦੀ ਹੀ ਜੋ ਹੈ ਇਹ ਇਵੈਪੋਰੇਟ ਜਾਂ ਵਾਸ਼ਪੀਕ੍ਰਿਤ ਹੋ ਜਾਂਦਾ ਹੈ। ਇਸ ਲਈ ਇੱਕ ਚਮਕ ਬਹੁਤ ਥੋੜ੍ਹੇ ਸਮੇਂ ਲਈ ਹੀ ਹੁਣ ਦਿਖਦੀ ਹੈ, ਕਿਉਂਕਿ ਇਹ ਜਲਦੀ ਖਤਮ ਹੋ ਜਾਂਦੀ ਹੈ। ਹੁਣ ਇਸ ਤੋਂ ਬਾਅਦ ਕੁਝ ਉਲਕਾਵਾਂ ਜੋ ਹੈ ਇੰਨੀਆਂ ਵੱਡੀਆਂ ਹੁੰਦੀਆਂ ਹਨ ਕਿ ਪੂਰੀ ਤਰ੍ਹਾਂ ਵਾਸ਼ਪੀਕ੍ਰਿਤ ਯਾਨੀ ਇਵੈਪੋਰੇਟ ਹੋਣ ਤੋਂ ਪਹਿਲਾਂ ਹੀ ਧਰਤੀ ਤੱਕ ਪਹੁੰਚ ਜਾਂਦੀਆਂ ਹਨ। ਜੋ ਪਿੰਡ ਧਰਤੀ ਤੱਕ ਪਹੁੰਚਦਾ ਹੈ ਉਸ ਨੂੰ ਆਪਾਂ ਹੁਣ ਉਲਕਾ ਪਿੰਡ ਕਹਿ ਦਿੰਦੇ ਹਾਂ, ਯਾਨੀ ਉਲਕਾ ਦਾ ਹਿੱਸਾ ਜਾਂ ਮੀਟੀਓਰਾਈਟ ਵੀ ਕਹਿ ਦਿੰਦੇ ਹਾਂ। ਮੀਟੀਓਰਸ ਤੋਂ ਬਣ ਜਾਂਦਾ ਹੈ ਜੀ ਮੀਟੀਓਰਾਈਟ। ਉਲਕਾ ਪਿੰਡ ਵਿਗਿਆਨੀਆਂ ਨੂੰ ਉਸ ਪਦਾਰਥ ਜਾਂ ਮਟੀਰੀਅਲ ਦੀ ਜਾਂਚ ਕਰਨ ਵਿੱਚ ਮਦਦ ਕਰਦੇ ਹਨ ਜਿਸ ਨਾਲ ਸੂਰਜ ਮੰਡਲ ਬਣਿਆ ਹੋਇਆ ਹੈ। ਜਦੋਂ ਧਰਤੀ ਕਿਸੇ ਧੂਮਕੇਤੂ ਦੀ ਪੂੰਛ ਜਾਂ ਟੇਲ ਵਿੱਚੋਂ ਲੰਘਦੀ ਹੈ ਤਾਂ ਉਲਕਾਵਾਂ ਦੇ ਝੁੰਡ ਯਾਨੀ ਸਵੈਮਸ ਆਫ ਮੀਟੀਓਰਸ ਧਰਤੀ ਤੋਂ ਦਿਖਾਈ ਦਿੰਦੇ ਹਨ। ਇਹਨਾਂ ਨੂੰ ਉਲਕਾ ਵਰਖਾ ਜਾਂ ਮੀਟੀਓਰ ਸ਼ਾਵਰਸ ਵੀ ਕਿਹਾ ਜਾਂਦਾ ਹੈ। ਕੁਝ ਉਲਕਾ ਵਰਖਾਵਾਂ ਹਰ ਸਾਲ ਨਿਯਮਿਤ ਅੰਤਰਾਲਾਂ ਤੇ ਹੁੰਦੀਆਂ ਹਨ। ਠੀਕ ਹੈ ਜੀ। ਹੁਣ ਇਹ ਚੈਪਟਰ ਹੋ ਗਿਆ ਖਤਮ। ਇਹਦੇ ਚੋਂ ਕੁਝ ਇੰਪੋਰਟੈਂਟ ਜੋ ਹੈ ਫੈਕਟਸ ਵੀ ਤੁਹਾਨੂੰ ਦੱਸਾਂਗੇ ਕਿ ਪ੍ਰਾਚੀਨ ਸਮਿਆਂ ਜਾਂ ਐਂਸ਼ੀਅੰਟ ਟਾਈਮ ਵਿੱਚ ਇਹ ਵਿਸ਼ਵਾਸ ਕੀਤਾ ਜਾਂਦਾ ਸੀ ਕਿ ਧਰਤੀ ਬ੍ਰਹਿਮੰਡ ਜਾਂ ਯੂਨੀਵਰਸ ਦੇ ਕੇਂਦਰ ਵਿੱਚ ਸਥਿਤ ਹੈ ਅਤੇ ਚੰਦਰਮਾ ਯਾਨੀ ਮੂਨ, ਗ੍ਰਹਿ, ਪਲੈਨਟ, ਸੂਰਜ ਅਤੇ ਤਾਰੇ ਇਸ ਦੇ ਆਲੇ ਦੁਆਲੇ ਘੁੰਮਦੇ ਹਨ, ਮਤਲਬ they are orbiting around it. ਲਗਭਗ 500 ਸਾਲ ਪਹਿਲਾਂ ਪੋਲੈਂਡ ਦੇ ਇੱਕ ਪਾਦਰੀ ਅਤੇ ਖਗੋਲ ਵਿਗਿਆਨੀ, ਜਿਹਨੂੰ ਆਪਾਂ ਪੋਲਿਸ਼ ਪ੍ਰੀਸਟ ਜਾਂ ਐਸਟ੍ਰੋਨੋਮਰ ਵੀ ਕਹਿ ਦਿੰਦੇ ਹਾਂ, ਨਿਕੋਲਸ ਕਾਰਪੋਨਿਕਸ, ਤਾਂ ਇਸ ਕਾਰਪੋਨਿਕਸ ਨੇ, ਜੋ ਕਿ 1473 ਤੋਂ ਲੈ ਕੇ 1543 ਵਿੱਚ ਰਿਹਾ, ਨੇ ਕਿਹਾ ਕਿ ਸੂਰਜ ਮੰਡਲ Solar System ਦੇ ਕੇਂਦਰ ਵਿੱਚ ਹੈ, ਕਿ ਸੂਰਜ ਜੋ ਹੈ ਸੂਰਜ ਮੰਡਲ ਦੇ ਜਾਂ Solar System ਦੇ ਕੇਂਦਰ ਵਿੱਚ ਹੈ ਅਤੇ ਗ੍ਰਹਿ ਇਸ ਦੇ ਆਲੇ ਦੁਆਲੇ ਘੁੰਮਦੇ ਹਨ। ਜੋ ਗ੍ਰਹਿ ਨੇ ਇਸ ਦੇ ਆਲੇ ਦੁਆਲੇ ਘੁੰਮ ਰਹੇ ਹਨ। ਇਹ ਇੱਕ ਕ੍ਰਾਂਤੀਕਾਰੀ ਵਿਚਾਰ ਸੀ, ਰਿਵੋਲੂਸ਼ਨਰੀ ਆਈਡੀਆ ਸੀ, ਜਿਸ ਨੇ ਸਾਰੀ ਚੀਜ਼ ਹੀ ਬਦਲ ਦਿੱਤੀ। ਖੁਦ ਕੋਪਰਨਿਕਸ ਵੀ ਆਪਣਾ ਕੰਮ ਪ੍ਰਕਾਸ਼ਿਤ ਕਰਨ ਤੋਂ ਹਿਚਕਿਚਾਉਂਦਾ ਰਿਹਾ, ਕਿਉਂਕਿ ਉਸਨੂੰ ਇਸ ਲਈ ਕਾਫੀ ਵਿਰੋਧ ਸਹਿਣਾ ਪਿਆ। ਉਸਦਾ ਕੰਮ ਉਸਦੀ ਮੌਤ ਦੇ ਸਾਲ ਯਾਨੀ 1543 ਵਿੱਚ ਹੀ ਪ੍ਰਕਾਸ਼ਿਤ ਹੋਇਆ, ਮਤਲਬ ਉਸਦੇ ਜਿੰਦੇ ਜੀ ਜੋ ਹੈ ਉਸਨੂੰ ਇਸ ਦਾ ਕ੍ਰੈਡਿਟ ਨਹੀਂ ਮਿਲਿਆ। ਫਿਰ 1609 ਵਿੱਚ ਜੋ ਗੈਲੀਲੀਓ ਗੈਲੀਲੀ ਆਇਆ, ਉਸਨੇ ਆਪਣੀ ਦੂਰਬੀਨ ਟੈਲੀਸਕੋਪ ਖੁਦ ਤਿਆਰ ਕੀਤੀ। ਇਸ ਦੂਰਬੀਨ ਰਾਹੀਂ ਗੈਲੀਲੀਓ ਨੇ ਬ੍ਰਹਸਪਤੀ, ਜੁਪੀਟਰ ਦੇ ਚੰਦਰਮਾ, ਮਤਲਬ ਬ੍ਰਹਸਪਤੀ ਜਾਂ ਜੁਪੀਟਰ ਦੇ ਗ੍ਰਹਿ ਯਾਨੀ ਮੂਨਸ, ਸ਼ੁੱਕਰ ਦੀਆਂ ਕਲਾਵਾਂ ਰਿਜਿਸ ਅਤੇ ਸ਼ਨੀ ਦੇ ਛੱਲੇ ਰਿੰਗਸ ਦੇਖੇ। ਉਸਨੇ ਦਲੀਲ ਦਿੱਤੀ ਕਿ ਸਾਰੇ ਗ੍ਰਹਿ ਧਰਤੀ ਦੇ ਆਲੇ ਦੁਆਲੇ ਨਹੀਂ ਸਗੋਂ ਸੂਰਜ ਦੇ ਆਲੇ ਦੁਆਲੇ ਘੁੰਮਦੇ ਹਨ। ਉਸਨੂੰ ਵੀ ਇਸ ਬਾਤ ਦਾ ਕਾਫੀ ਵਿਰੋਧ ਸਹਿਣਾ ਪਿਆ ਔਰ ਉਸਨੂੰ ਇਸ ਦੇ ਲਈ ਸਜ਼ਾ ਵੀ ਦਿੱਤੀ ਗਈ। ਠੀਕ ਹੈ, ਸਾਲ ਵਿੱਚ ਸਿਰਫ 2 ਦਿਨ 21 ਮਾਰਚ ਤੇ 22 ਸਤੰਬਰ ਨੂੰ ਸੂਰਜ ਬਿਲਕੁਲ ਐਗਜ਼ੈਕਟਲੀ ਜੋ ਹੈ ਪੂਰਬ ਵਿੱਚੋਂ ਉਗਦਾ ਹੋਇਆ ਤੁਹਾਨੂੰ ਨਜ਼ਰ ਆਏਗਾ। 21 ਮਾਰਚ ਤੇ 23 ਸਤੰਬਰ। 21 ਮਾਰਚ ਜੋ ਹੈ ਆਉਣ ਵਾਲਾ ਹੈ ਅਗਲੇ ਮਹੀਨੇ, ਤਾਂ ਤੁਸੀਂ ਨੋਟਿਸ ਕਰਿਓ। ਬਾਕੀ ਸਾਰੇ ਦਿਨਾਂ ਤੇ ਸੂਰਜ ਜਾਂ ਤਾਂ ਪੂਰਬ ਤੋਂ ਉੱਤਰ ਵੱਲ, ਨਾਰਥ ਆਫ ਈਸਟ, ਜਾਂ ਪੂਰਬ ਤੋਂ ਦੱਖਣ ਵੱਲ, ਸਾਊਥ ਆਫ ਈਸਟ ਉਗਦਾ ਹੋਇਆ ਨਜ਼ਰ ਆਉਂਦਾ ਹੈ। ਠੀਕ ਹੈ, ਤਾਂ ਗ੍ਰੀਸ਼ਮ ਆਇਨ ਜਾਂ ਸਮਰ ਸੋਲਸਟਾਈਸ ਲਗਭਗ 21 ਜੂਨ ਤੋਂ ਬਾਅਦ ਸੂਰਜ ਉੱਗਣ ਦਾ ਬਿੰਦੂ ਹੌਲੀ-ਹੌਲੀ ਦੱਖਣ ਵੱਲ ਸਰਕਦਾ ਜਾਂਦਾ ਹੈ। ਇਸ ਦੌਰਾਨ ਕਿਹਾ ਜਾਂਦਾ ਹੈ ਕਿ ਸੂਰਜ ਦੱਖਣਾਇਨ ਯਾਨੀ ਦਕਸ਼ਿਣਾਇਨ ਮੂਵਿੰਗ ਸਾਊਥ ਵੀ ਦੱਖਣ ਵੱਲ ਜੋ ਹੈ ਮੂਵ ਕਰਨਾ ਸ਼ੁਰੂ ਕਰ ਦਿੰਦਾ ਹੈ। ਇਹ ਸਰਕਣਾ ਸਰਦੀ ਦੇ ਆਇਨ ਜਾਂ ਸਮਰ ਵਿੰਟਰ ਸੋਲਸਟਾਈਸ ਲਗਭਗ 22 ਦਸੰਬਰ ਤੱਕ ਜਾਰੀ ਰਹਿੰਦੀ ਹੈ। ਇਸ ਤੋਂ ਬਾਅਦ ਸੂਰਜ ਉੱਗਣ ਦਾ ਬਿੰਦੂ ਦਿਸ਼ਾ ਬਦਲ ਜਾਂਦਾ ਹੈ, ਜੋ ਕਿ ਉੱਤਰ ਵੱਲ ਜਾਣ ਲੱਗਦਾ ਹੈ। ਇਸ ਅਵਸਥਾ ਨੂੰ ਉੱਤਰਾਇਣ ਕਹਿੰਦੇ ਹਾਂ, ਪਹਿਲੀ ਅਵਸਥਾ ਨੂੰ ਦਕਸ਼ਿਣਾਇਨ ਕਹਿੰਦੇ ਹਾਂ। ਠੀਕ ਹੈ, ਮੂਵਿੰਗ ਅਰਥ ਕਿਹਾ ਜਾਂਦਾ ਹੈ, ਉੱਤਰਾਇਣ ਮੂਵਿੰਗ ਨਾਰਥ ਕਿਹਾ ਜਾਂਦਾ, ਸੌਰੀ ਅਰਥ ਨਹੀਂ ਨਾਰਥ। ਤਾਂ ਬੱਚੋ ਇਹ ਚੈਪਟਰ ਜੋ ਹੈ ਹੋ ਗਿਆ ਖਤਮ। ਹੁਣ ਅਗਲੇ ਵੀਡੀਓ ਵਿੱਚ ਆਪਾਂ ਇਹਦੀ ਐਕਸਰਸਾਈਜ਼ ਕਰਾਂਗੇ।
ਠੀਕ ਹੈ, ਅਗਰ ਇਹ ਤੁਹਾਨੂੰ ਇਸ ਚੈਪਟਰ ਨੂੰ ਬਾਰ-ਬਾਰ ਰਿਵਾਈਜ਼ ਕਰੋ, ਯਾਦ ਕਰੋ, ਕਿਉਂਕਿ ਇਹ ਅਸੀਂ ਤੁਹਾਡੇ ਲਈ ਪੰਜਾਬੀ ਵਿੱਚ ਟਰਾਂਸਲੇਟ ਕੀਤਾ ਹੈ, ਤਾਂ ਕਮੀਆਂ ਵੀ ਹੋ ਸਕਦੀਆਂ ਨੇ। ਇੱਕ ਪ੍ਰਯਾਸ ਹੈ ਤੁਹਾਨੂੰ ਪੰਜਾਬੀ ਵਿੱਚ ਇਹ ਸਾਰੀ ਚੀਜ਼ ਜੋ ਹੈ ਸਮਝਾਈ ਜਾਵੇ NCERT ਦੀ ਕਿਤਾਬਾਂ ਤੋਂ। ਠੀਕ ਹੈ, ਠੀਕ ਹੈ ਜੀ, ਇਹਨੂੰ ਯਾਦ ਕਰੋ, ਬਾਰ-ਬਾਰ ਰਿਵਾਈਜ਼ ਕਰੋ ਤੇ ਫਿਰ ਆਪਾਂ ਇਹਦਾ ਹੁਣ ਐਕਸਰਸਾਈਜ਼ ਵੀ ਕਰਾਂਗੇ ਨੈਕਸਟ ਵੀਡੀਓ 'ਚ। ਵੀਡੀਓ ਕਾਫੀ ਲੰਬਾ ਹੋ ਚੁੱਕਿਆ ਹੈ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। ਅਗਰ ਵੀਡੀਓ ਸਹੀ ਬਣਿਆ, ਪਸੰਦ ਆਇਆ ਹੈ, ਸਮਝ ਆਇਆ ਹੈ, ਤਾਂ ਇਸ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ। ਅਗਰ ਕੋਈ ਗੱਲ ਸਮਝ ਨਾ ਆਏ ਤਾਂ ਤੁਸੀਂ ਸਾਡੇ ਕਮੈਂਟ ਸੈਕਸ਼ਨ 'ਚ ਜਾ ਕੇ ਪੁੱਛ ਸਕਦੇ ਹੋ। Thank you, ਸ਼ੁਕਰੀਆ, ਸਤਿ ਸ਼੍ਰੀ ਅਕਾਲ, ਗੁੱਡ ਬਾਏ।